ਸਰਕਾਰਾਂ ਦੇ ਖਿਲਾਫ ਲਗਾਤਾਰ ਹੀ ਵੱਖ-ਵੱਖ ਵਿਭਾਗਾਂ ਵੱਲੋਂ ਆਪਣੀਆਂ ਮੰਗਾਂ ਸੰਬੰਧੀ ਰੋਸ ਪ੍ਰਦਰਸ਼ਨ ਜਾਰੀ ਹਨ। ਚਾਹੇ ਕੋਈ ਵੀ ਵਿਭਾਗ ਹੋਵੇ, ਲਗਾਤਾਰ ਹੀ ਸੱਤਾ ਤੋਂ ਆਉਣ ਤੋਂ ਪਹਿਲਾਂ ਸਰਕਾਰ ਦੇ ਦਾਅਵਿਆਂ ਤੇ ਕੀਤੇ ਗਏ ਸਵਾਲ ਖੜ੍ਹੇ। ਅੱਜ ਜ਼ਿਲ੍ਹਾ ਫਰੀਦਕੋਟ ਦੇ ਸਿਹਤ ਵਿਭਾਗ ਦੀਆਂ ਆਸ਼ਾ ਵਰਕਰਾਂ ਨੇ ਫਰੀਦਕੋਟ ਪ੍ਰਸ਼ਾਸਨ ਵੱਲੋਂ ਜਾਰੀ ਕੀਤੇ ਗਏ ਆਸ਼ਾ ਵਰਕਰਾਂ ਨੂੰ ਪਰਾਲੀ ਸੰਬੰਧੀ ਸਰਵੇ ਕਰਨ ਦੇ ਆਦੇਸ਼ਾਂ ਦੇ ਰੋਸ ਵਿੱਚ ਅੱਜ ਸਿਵਲ ਹਸਪਤਾਲ ਫਰੀਦਕੋਟ ਦੇ ਵਿੱਚ ਰੋਸ ਧਰਨਾ ਦਿੱਤਾ ਗਿਆ ਅਤੇ ਆਪਣੀਆਂ ਮੰਗਾਂ ਸੰਬੰਧੀ ਸਿਵਲ ਸਰਜਨ ਫਰੀਦਕੋਟ ਨੂੰ ਇੱਕ ਮੰਗ ਪੱਤਰ ਵੀ ਸੌਂਪਿਆ ਗਿਆ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਫਸਰਸ਼ਾਹੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ। ਆਸ਼ਾ ਵਰਕਰ ਤੋਂ ਜਬਰੀ ਕੰਮ ਲੈਣਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਆਸ਼ਾ ਵਰਕਰ ਤੋਂ ਜਬਰੀ ਕੰਮ ਲੈਣਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਜੇ ਕੰਮ ਲੈਣਾ ਤਾਂ ਪੈਸੇ ਦਾ ਪ੍ਰਬੰਧ ਕਰੋ, ਬੰਦ ਕਰੋ, ਬੰਦ ਕਰੋ। ਜੇ ਕੰਮ ਲੈਣਾ ਤਾਂ ਪੈਸੇ ਦਾ ਪ੍ਰਬੰਧ ਕਰੋ, ਬੰਦ ਕਰੋ, ਬੰਦ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਸਡੀਐਮ ਮੈਡਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਸਡੀਐਮ ਸਾਹਿਬ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਨੂੰ ਚਿੱਠੀਆਂ ਕੱਢਣ ਵਾਲੀ ਐਸਡੀਐਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਸ਼ਾ ਵਰਕਰ ਨੂੰ ਤੰਗ ਪਰੇਸ਼ਾਨ ਕਰਨਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਸਾਡੇ ਤੋਂ ਫ੍ਰੀ 'ਚ ਕੰਮ ਲੈਣੇ ਬੰਦ ਕਰੋ, ਬੰਦ ਕਰੋ, ਬੰਦ। ਹਾਂਜੀ, ਮੇਰਾ ਨਾਮ ਸਰਬਜੀਤ ਕੌਰ ਮਚਾਕੀ, ਡੈਮੋਕ੍ਰੈਟਿਕ ਆਸ਼ਾ ਵਰਕਰ ਤੇ ਫੈਸਿਲਿਟੇਟਰ ਯੂਨੀਅਨ ਦੀ ਸੂਬਾ ਸੀਨੀਅਰ ਮੀਤ ਪ੍ਰਧਾਨ। ਸਰ, ਅੱਜ ਦਾ ਸਾਡਾ ਇਹ ਪ੍ਰੋਗਰਾਮ ਇਹ ਸੀਗਾ ਕਿ ਸਾਨੂੰ ਐਸਡੀਐਮ ਵੱਲੋਂ ਇੱਕ ਕਿ ਤਾਨਾਸ਼ਾਹੀ ਫਰਮਾਨ ਦੇ ਤਹਿਤ ਫਰਮਾਨ ਦੇ ਤਹਿਤ ਜਿਹੜਾ ਕਿ ਲੈਟਰ ਕੱਢੀ ਗਈ ਹੈ ਤਿੰਨ ਵਰਕਰਾਂ ਨੂੰ, ਉਹਦੇ ਵਿੱਚ ਲਿਖਿਆ ਗਿਆ ਕਿ ਤੁਸੀਂ ਜਿਹੜਾ ਪਰਾਲੀ ਸਾੜਨ ਦੇ ਸੰਬੰਧ ਦੇ ਵਿੱਚ ਤੁਸੀਂ ਘਰ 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 ਜਾ ਕੇ ਸਰਵੇ ਕਰਨਾ ਤੇ ਪਰਾਲੀ ਜਿਹੜੀ ਹੈਗੀ ਆ ਸਾੜਨ ਦਾ ਜੋ ਵੀ ਕੰਮ ਹੈਗਾ ਉਹ ਆਸ਼ਾ ਵਰਕਰ ਕਰੂਗੀ। ਤੇ ਸਾਡੀ ਜਥੇਬੰਦੀ ਵੱਲੋਂ ਪਹਿਲਾਂ ਹੀ ਲਿਖ ਕੇ ਦਿੱਤਾ ਜਾ ਚੁੱਕਿਆ ਕਿ ਅਸੀਂ ਬਗੈਰ ਇਨਸੈਂਟਿਵ ਤੋਂ ਕੋਈ ਕੰਮ ਨਹੀਂ ਕਰਾਂਗੇ। ਤੇ ਉਹਨਾਂ ਨੇ ਫਿਰ ਸਾਨੂੰ ਜਿਹੜੀ ਕਿ ਇੱਕ ਲੈਟਰ ਕੱਢਤੀ, ਜਿਹਦੇ ਵਿਰੋਧ ਦੇ ਵਿੱਚ ਅਸੀਂ ਅੱਜ ਇਕੱਠੇ ਹੋਏ ਆ। ਇਹ ਅਸੀਂ ਉਹਨਾਂ ਨੂੰ ਦੱਸਣਾ, ਐਸਡੀਐਮ ਸਾਹਿਬ ਨੂੰ ਅਸੀਂ ਦੱਸਣਾ ਚਾਹੁੰਦੇ ਆ ਇੱਥੋਂ ਤੁਹਾਡੇ ਚੈਨਲ ਦੇ ਰਾਹੀਂ ਕਿ ਜਿਹੜਾ ਸਾਨੂੰ ਭਰਤੀ ਕੀਤਾ ਗਿਆ ਉਹ ਇੱਕ ਅਸੀਂ ਸਰਕਾ ਕੇਂਦਰ ਸਰਕਾਰ ਦੇ ਮੁਲਾਜ਼ਮ ਆ, ਐਨਐਚਐਮ ਦੇ ਵਿੱਚ ਸਾਨੂੰ ਭਰਤੀ ਕੀਤਾ ਗਿਆ ਤੇ ਸਿਰਫ ਅਸੀਂ ਇਨਸੈਂਟਿਵ ਬੇਸ ਤੇ ਕੰਮ ਕਰਦੇ ਆ, ਅਸੀਂ ਕੋਈ ਪੱਕੇ ਮੁਲਾਜ਼ਮ ਨਹੀਂ। ਜੇਕਰ ਸਰਕਾਰ ਨੇ ਸਾਡੇ ਤੋਂ ਇਸ ਤਰ੍ਹਾਂ ਅਫਸਰਾਂ ਨੇ ਕੰਮ ਲੈਣਾ ਤਾਂ ਅਸੀਂ ਉਹਨਾਂ ਨੂੰ ਰਿਕੁਐਸਟ ਕਰਾਂਗੇ ਕਿ ਸਾਨੂੰ ਪੱਕੇ ਕੀਤਾ ਜਾਵੇ ਬਿਨਾਂ ਸ਼ਰਤ, ਤਾਂ ਅਸੀਂ ਹਰੇਕ ਕੰਮ ਕਰਨ ਨੂੰ ਤਿਆਰ ਹਾਂ।
ਅਸੀਂ ਜਿਹੜਾ ਖੇਤੀਬਾੜੀ ਵਿਭਾਗ ਦਾ ਅਸੀਂ ਹਿੱਸਾ ਨਹੀਂ, ਅਸੀਂ ਸਿਹਤ ਮਹਿਕਮੇ ਦਾ ਹਿੱਸਾ। ਅਸੀਂ ਬਾਖੂਬੀ ਜਿਹੜਾ ਆਪਣਾ ਕੰਮ ਉਹ ਅਸੀਂ ਕਰ ਰਹੇ ਹਾਂ, ਪਰ ਜਿਹੜੀ ਇਹ ਚਿੱਠੀ ਕੱਢੀ ਇਹਦੀ ਅਸੀਂ ਨਿੰਦਾ ਕਰਦੇ ਹਾਂ। ਬਾਕੀ ਅਸੀਂ ਸਰਕਾਰ ਨੂੰ ਤੇ ਐਸਡੀਐਮ ਸਾਹਿਬ ਨੂੰ ਦੱਸਣਾ ਚਾਹੁੰਦੇ ਹਾਂ ਕਿ ਕਿਸਾਨਾਂ ਦੇ ਨਾਲ ਬੈਠ ਕੇ ਗੱਲਬਾਤ ਕੀਤੀ ਜਾਵੇ, ਕਿਉਂਕਿ ਕਿਸਾਨਾਂ ਦੀ ਪਰਾਲੀ ਚੱਕਣ ਦਾ ਪ੍ਰਬੰਧ ਕਰੇ ਸਰਕਾਰ, ਨਾ ਕਿ ਸਾਨੂੰ ਵਰਕਰਾਂ ਨੂੰ ਤੰਗ ਪਰੇਸ਼ਾਨ ਕਰੇ। ਸਰਕਾਰ ਕਿਸਾਨਾਂ ਦੀਆਂ ਮੰਗਾਂ ਦੇ ਵੱਲ ਧਿਆਨ ਦੇਵੇ, ਕਿਉਂਕਿ ਜੇਕਰ ਸਰਕਾਰ ਐਮਐਸਪੀ ਲਾਗੂ ਕਰਦੀ ਆ ਤਾਂ ਜਿਹੜਾ ਇਹ ਪਰਾਲੀ ਦਾ ਪ੍ਰਬੰਧ ਆਪੇ ਹੋ ਜਾਣਾ, ਤੇ ਜਿੰਨਾ ਚਿਰ ਸਰਕਾਰ ਇਹਦੇ ਵੱਲ ਧਿਆਨ ਨਹੀਂ ਦਿੰਦੀ, ਕਿਉਂਕਿ ਜੇਕਰ ਸਰਕਾਰ ਐਮਐਸਪੀ ਕਰ ਲਾਗੂ ਕਰਦੀ ਆ ਤਾਂ ਜਿਹੜਾ ਕਿਸਾਨ ਆ ਉਹ ਆਪਦੀਆਂ ਵੱਖਰੀ ਕਿਸਮ ਦੀਆਂ ਫਸਲਾਂ ਬੀਜੂਗਾ, ਉਹ ਝੋਨਾ ਕਿਉਂ ਬੀਜੂਗਾ? ਇਸ ਕਰਕੇ ਅਸੀਂ ਅੱਜ ਇੱਥੇ ਇਕੱਠੇ ਹੋਏ ਸੀ। ਜੇਕਰ ਐਸਡੀਐਮ ਮੈਡਮ ਨੇ ਸਾਨੂੰ ਚਿੱਠੀਆਂ ਕੱਢਣੀਆਂ ਬੰਦ ਨਾ ਕੀਤੀਆਂ ਤੇ ਸਾਡੇ ਨਾਲ ਕਿਸਾਨ ਜਥੇਬੰਦੀਆਂ ਵੀ ਇਸ ਧਰਨੇ ਦੇ ਵਿੱਚ ਜਲਦ ਸ਼ਾਮਲ ਹੋਣਗੀਆਂ, ਕਿਉਂਕਿ ਅਸੀਂ ਵੀ ਇੱਕ ਕਿਸਾਨਾਂ ਦਾ ਹਿੱਸਾ, ਮਜ਼ਦੂਰਾਂ ਦਾ ਹਿੱਸਾ, ਤੇ ਅਸੀਂ ਸਾਨੂੰ ਬਗੈਰ ਮਹਿਕਮੇ ਵੱਲੋਂ ਕਦੀ ਕੋਈ ਚਿੱਠੀ ਨਹੀਂ ਆਈ ਸੀਗੀ ਵੀ ਇਹ ਪਰਾਲੀ ਦੇ ਸੰਬੰਧ ਦੇ ਵਿੱਚ ਕੰਮ ਕਰਨਾ, ਤੇ ਡੀਸੀਐਮ ਐਸਡੀਐਮ ਵੱਲੋਂ, ਮੈਡਮ ਵੱਲੋਂ ਇਹ ਚਿੱਠੀ ਜਿਹੜੀ ਕੱਢੀ ਗਈ ਆ। ਅੱਜ ਅਸੀਂ ਉਹਦੇ ਸੰਬੰਧ ਦੇ ਵਿੱਚ ਅਸੀਂ ਇਕੱਠੇ ਹੋਏ ਹਾਂ ਤੇ ਅਸੀਂ ਐਸਡੀਐਮ ਮੈਡਮ ਨੂੰ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਸਾਡੀ ਜਥੇਬੰਦੀ ਵੱਲੋਂ ਸਾਡੇ ਵਰਕਰ ਕੋਈ ਵੀ ਇਹ ਕੰਮ ਨਹੀਂ ਕਰਨਗੇ।
ਪ੍ਰਧਾਨ ਜੀ, ਜੇ ਗੱਲ ਕਰੀਏ ਇਕੱਲੀ ਫਰੀਦਕੋਟ ਦੇ ਵਿੱਚ ਕੱਢੀ ਗਈ ਵੀ ਕਿ ਹੋਰ ਵੀ ਜ਼ਿਲ੍ਹੇ ਦੇ ਵਿੱਚ ਕੱਢੀ ਗਈ ਹੈ?
ਨਹੀਂ ਜੀ, ਇੱਥੇ ਸਾਡੇ ਇਕੱਲੇ ਫਰੀਦਕੋਟ ਦੇ ਵਿੱਚ ਚਿੱਠੀ ਕੱਢੀ ਗਈ ਹੈ। ਸਾਡੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਡੀਸੀ ਸਾਹਿਬ ਨੇ ਪਰਸੋਂ ਮੀਟਿੰਗ ਬੁਲਾਈ ਸੀਗੀ ਤੇ ਉੱਥੇ ਵੀ ਸਾਡੀ ਜਥੇਬੰਦੀ ਵੱਲੋਂ ਜਵਾਬ ਦੇ ਦਿੱਤਾ ਗਿਆ ਵੀ ਅਸੀਂ ਕੰਮ ਇਹ ਨਹੀਂ ਕਰਾਂਗੇ, ਅਸੀਂ ਸਿਹਤ ਮਹਿਕਮੇ ਦਾ ਹੀ ਕੰਮ ਕਰਾਂਗੇ।
ਕੀ ਕਾਰਨ ਲੱਗਦਾ ਵੀ ਤੁਹਾਨੂੰ ਜਿਹੜਾ ਆਸ਼ਾ ਵਰਕਰਾਂ ਨੂੰ ਤੁਹਾਨੂੰ ਲੈਟਰ ਕੱਢੀ ਗਈ ਆ ਵੀ ਪਰਾਲੀ ਸਾੜਨ ਸੰਬੰਧੀ?
ਇਹ ਸਾਰਾ ਸਾਰੇ ਮੁਲਾਜ਼ਮ ਇਹ ਤੋਂ ਪੱਲਾ ਝਾੜ ਰਹੇ। ਪਹਿਲਾਂ ਤਾਂ ਖੁਦ ਸਰਕਾਰ ਹੀ ਪੱਲਾ ਝਾੜ ਰਹੀ ਆ। ਜੇ ਉਹਨਾਂ ਨੇ ਆਪਣਾ ਵਾਤਾਵਰਨ ਸਹੀ ਰੱਖਣਾ ਤੇ ਕਿਸਾਨਾਂ ਦੀਆਂ ਮੰਗਾਂ ਦੇ ਵੱਲ ਧਿਆਨ ਦੇਵੇ, ਕਿਸਾਨਾਂ ਦਾ ਬਣਦਾ ਹੋਇਆ ਮੁਆਵਜ਼ਾ ਦਿੱਤਾ ਜਾਵੇ, ਕੋਈ ਕਿਸਾਨਾਂ ਨੂੰ ਤੂੜੀ ਤੋਂ ਉੱਥੋਂ ਜਿਹੜੀ ਪਰਾਲੀ ਚੱਕਣ ਦਾ ਪ੍ਰਬੰਧ ਖੁਦ ਸਰਕਾਰ ਕਰੇ ਤੇ ਬਾਕੀ ਉਹਨਾਂ ਨੂੰ ਜਿਹੜਾ ਐਮਐਸਪੀ ਦਿੱਤਾ ਜਾਵੇ। ਜੇ ਕਿ ਜਿਹੜੀਆਂ ਕਿ ਇਸ ਫਸਲੀ ਚੱਕਰ ਦੇ ਵਿੱਚ ਜਿਹੜੀਆਂ ਇਹ ਕਿਸਾਨ ਜਥੇਬੰਦੀਆਂ ਦੇ ਨਾਲ ਗੱਲਬਾਤ ਕਰਕੇ, ਕਿਉਂਕਿ ਵੱਖਰੇ ਕਿਸਮ ਦੇ ਜਿਹੜੇ ਹੈਗੇ ਆ ਉਹ ਫਸਲਾਂ ਕਿਸਾਨ ਬੀਜਣ, ਤੇ ਅਸੀਂ ਵੀ ਇੱਕ ਕਿਸਾਨਾਂ ਦੇ ਵਿੱਚੋਂ ਹੀ ਆ, ਕਿਸਾਨਾਂ ਦਾ ਦਰਦ ਜਿਹੜਾ ਕਿ ਸਰਕਾਰ ਸੁਣਨ ਨੂੰ ਤਿਆਰ ਨਹੀਂ।
ਇੰਜ ਨਹੀਂ ਲੱਗਦਾ ਜੀ, ਜਿਸ ਤਰ੍ਹਾਂ ਤੁਸੀਂ ਸਿਹਤ ਸੇਵਾਵਾਂ ਦੇਣੀਆਂ ਹੈਗੀਆਂ, ਤੁਹਾਨੂੰ ਇੱਧਰ ਖੇਤਾਂ ਦੇ ਵਿੱਚ ਭੇਜ ਦਿੱਤਾ ਜਾ ਰਿਹਾ, ਤੇ ਸਿਹਤ ਸੇਵਾਵਾਂ ਕਿਵੇਂ ਮਿਲਣਗੀਆਂ ਫਿਰ ਲੋਕਾਂ ਨੂੰ?
ਹਾਂਜੀ ਸਰ, ਇਹ ਤੁਸੀਂ ਬਹੁਤ ਵਧੀਆ ਗੱਲ ਸਾਡੇ ਤੋਂ ਪੁੱਛੀ। ਸਾਨੂੰ ਪਲਸ ਪੋਲੀਓ ਵਾਲੇ ਦਿਨ ਵੀ ਸਾਡੀਆਂ ਵਰਕਰਾਂ ਨੂੰ ਫੋਨ ਆਉਂਦੇ ਰਹੇ ਕਿ ਤੁਸੀਂ ਸਾਡੇ ਨਾਲ, ਨੋਡਲ ਅਫਸਰ ਦੱਸ ਰਹੇ ਆਪਣੇ ਆਪ ਨੂੰ ਵੀ ਤੁਸੀਂ ਸਾਡੇ ਨਾਲ ਜਿਹੜਾ ਪਰਾਲੀ ਦੇ ਸੰਬੰਧ ਦੇ ਵਿੱਚ ਆ ਕੇ ਕੰਮ ਕਰਾਓ, ਜਦੋਂ ਕਿ ਨੈਸ਼ਨਲ ਪ੍ਰੋਗਰਾਮ ਹੁੰਦਾ ਹੈ। ਉਸ ਪ੍ਰੋਗਰਾਮ ਦੇ ਵਿੱਚ ਵੀ ਉਹਨਾਂ ਨੇ ਸਾਨੂੰ ਡਿਸਟਰਬ ਕੀਤਾ, ਸਾਡੇ ਆਪ ਦੇ ਸਰਕਾਰੀ ਕੰਮ ਦੇ ਵਿੱਚ ਵੀ ਵਿਘਨ ਪਾਇਆ। ਜਦੋਂ ਕਿ ਅਸੀਂ ਪੰਜਾਬ ਸਾਨੂੰ ਆਪਣੇ ਮੁਲਾਜ਼ਮ ਹੀ ਨਹੀਂ ਮੰਨਦੀ, ਅਸੀਂ ਕੇਂਦਰ ਸਰਕਾਰ ਦੇ ਮੁਲਾਜ਼ਮ ਹਾਂ, ਤੇ ਜਦੋਂ ਅਸੀਂ ਪੰਜਾਬ ਸਰਕਾਰ ਦੇ ਨਾਲ ਗੱਲ ਕਰਦੇ ਵੀ ਸਾਨੂੰ ਘੱਟੋ ਘੱਟ ਉਜਰਤਾਂ ਦੇ ਘੇਰੇ ਵਿੱਚ ਲਿਆਂਦਾ ਜਾਵੇ, ਤਾਂ ਉਹ ਕਹਿ ਦਿੰਦੇ ਤੁਸੀਂ ਸੈਂਟਰ ਦੇ ਹੋ।
ਤੇ ਮੈਂ ਡੀਸੀ ਐਸਡੀਐਮ ਮੈਡਮ ਨੂੰ ਇਹ ਵੀ ਦੱਸਣਾ ਚਾਹੁੰਦੀ ਆ ਕਿ ਪਿਛਲੀਆਂ ਲੋਕ ਸਭਾ ਚੋਣਾਂ ਦੇ ਵਿੱਚ ਆਸ਼ਾ ਵਰਕਰ ਦੀ ਡਿਊਟੀ ਲਗਾਈ ਗਈ ਸੀਗੀ ਤੇ ਉਹਦਾ ਇਨਸੈਂਟਿਵ ਕੁਛ ਸਰਕਾਰ ਵੱਲੋਂ ਤੈਅ ਕੀਤਾ ਗਿਆ ਸੀਗਾ, ਤੇ ਹਾਲੇ ਤੱਕ ਸਾਡੀਆਂ ਵਰਕਰਾਂ ਦੇ ਖਾਤਿਆਂ ਦੇ ਵਿੱਚ, ਸ਼ਾਇਦ ਦੋ ਹਜ਼ਾਰ ਚੌਵੀ ਦੇ ਵਿੱਚ ਲੋਕ ਸਭਾ ਦੇ ਇਲੈਕਸ਼ਨ ਸੀ, ਉਹਦਾ ਵੀ ਹਾਲੇ ਤੱਕ ਸਾਨੂੰ ਇੱਕ ਪੈਸਾ ਵੀ ਨਹੀਂ ਦਿੱਤਾ ਗਿਆ। ਮੈਂ ਐਸਡੀਐਮ ਮੈਡਮ ਨੂੰ ਰਿਕਵੈਸਟ ਕਰੂੰਗੀ, ਉਹਨਾਂ ਨੂੰ ਅਪੀਲ ਕਰੂੰਗੀ ਕਿ ਸਾਡੀਆਂ ਵਰਕਰਾਂ ਦੇ ਜਿਹੜੇ ਉਹ ਪੈਸੇ ਦਵਾਏ ਜਾਣ, ਤੇ ਜਿਸ ਤਰ੍ਹਾਂ ਸਾਨੂੰ ਚਿੱਠੀ ਕੱਢੀ ਗਈ ਆ ਤੇ ਫੌਰੀ ਜਿੰਨਾ ਮੁਲਾਜ਼ਮਾਂ ਨੇ ਸਾਡੇ ਦੱਬ ਕੇ ਪੈਸੇ ਦੱਬੀ ਬੈਠੇ ਹੋਏ ਆ, ਫੌਰੀ ਉਹਨਾਂ ਤੇ ਵੀ ਜਿਹੜੀ ਬਣਦੀ ਹੋਈ ਕਾਰਵਾਈ ਕੀਤੀ ਜਾਵੇ।
ਇਹ ਮਾਨਯੋਗ ਡਿਪਟੀ ਕਮਿਸ਼ਨਰ ਵੱਲੋਂ ਜੋ ਸਾਡੀਆਂ ਆਸ਼ਾ ਵਰਕਰਸ ਹੈ, ਉਹਨਾਂ ਨੂੰ ਜੋ ਉਹ ਹਾਊਸ ਟੂ ਹਾਊਸ ਸਰਵੇ ਕਰਦੇ ਆ, ਉਸ ਦੌਰਾਨ ਕਿਸਾਨ ਵੀਰਾਂ ਨੂੰ ਪਰਾਲੀ ਨਾ ਸਾੜਨ ਬਾਰੇ ਪ੍ਰੇਰਿਤ ਕਰਨ ਲਈ ਇਹਨਾਂ ਨੂੰ ਦਿਸ਼ਾ ਨਿਰਦੇਸ਼ ਦਿੱਤੇ ਗਏ ਸੀ, ਜੋ ਕੁਝ ਆਸ਼ਾ ਵਰਕਰਸ ਵੱਲੋਂ ਇਹ ਕੰਮ ਕਰਨ ਤੋਂ ਇਨਕਾਰੀ ਕੀਤੀ ਹੈ, ਜਿਸ ਦੇ ਸਬੰਧ ਦੇ ਵਿੱਚ ਉਹਨਾਂ ਵੱਲੋਂ ਸਪਸ਼ਟੀਕਰਨ ਮੰਗਿਆ ਗਿਆ ਇਹਨਾਂ ਤੋਂ। ਇੱਥੇ ਦੱਸਣਯੋਗ ਹੈ ਵੀ ਜੋ ਸਾਡੀ ਆਸ਼ਾਜ਼ ਹੈ, ਇਹ ਇਨਸੈਂਟਿਵ ਬੇਸਡ ਕੰਮ ਕਰਦੇ ਆ, ਪਰ ਇਹਨਾਂ ਨੂੰ ਇੱਕ ਪੱਚੀ ਸੌ ਰੁਪਏ ਦਾ ਬੰਨ੍ਹਵਾਂ ਭੱਤਾ ਦਿੱਤਾ ਜਾਂਦਾ ਹੈ। ਔਰ ਜੋ ਸ਼ੁੱਕਰਵਾਰ ਹੈ, Friday is a dry day, ਉਸ ਤੇ ਡੇਂਗੂ ਦਾ ਡਰਾਈਵ ਚੱਲਦਾ ਹੈ, ਜਿਸ ਦੇ ਤਹਿਤ ਇਹਨਾਂ ਵੱਲੋਂ ਫੀਵਰ ਦੀ, ਮਲੇਰੀਆ ਦੀਆਂ ਸਲਾਈਡਸ ਵੀ ਬਣਾਈਆਂ ਜਾਂਦੀਆਂ ਔਰ ਪਰਾਲੀ ਨਾ ਸਾੜਨ ਬਾਰੇ, ਗ੍ਰੀਨ ਦੀਵਾਲੀ ਬਾਰੇ, ਸਾਫ ਸੁਥਰਾ ਭੋਜਨ ਖਾਣ ਬਾਰੇ ਔਰ ਡੇਂਗੂ ਦੇ ਲਾਰਵੇ ਨੂੰ ਡਿਸਟਰੋਏ ਕਰਨਾ ਇਹਨਾਂ ਦੀਆਂ ਅਵੇਅਰਨੈਸ ਐਕਟੀਵਿਟੀ ਦੇ ਵਿੱਚ ਸ਼ਾਮਲ ਹੈ। ਤਾਂ ਇਹ ਇੱਕ ਨੈਸ਼ਨਲ ਕਾਜ਼ ਵੀ ਹੈ, ਸੇਵਾ ਦਾ ਕੰਮ ਵੀ ਹੈ ਤੇ ਇਹਨਾਂ ਨੂੰ ਕੰਮ ਕਰਨਾ ਬਣਦਾ ਹੈ। ਮੈਂ ਇਹਨਾਂ ਨਾਲ ਮੀਟਿੰਗ ਕੀਤੀ ਹੈ, ਇਸ ਸੰਬੰਧ 'ਚ ਮੈਂ ਇਹਨਾਂ ਨੂੰ ਚਿੱਠੀ ਵੀ ਕੱਢੀ ਹੈ ਔਰ ਮੈਨੂੰ ਇਹਨਾਂ ਦੀ ਜਥੇਬੰਦੀ ਭਰੋਸਾ ਦੇ ਕੇ ਗਈ ਹੈ ਵੀ ਅਸੀਂ ਆਪਣੇ ਰੂਟੀਨ ਕੰਮ ਦੇ ਨਾਲ ਨਾਲ ਇਹ ਕੰਮ ਵੀ ਕਰਾਂਗੇ।
ਸਰ, ਇਹਨਾਂ ਦੋਸ਼ ਲਗਾਏ ਆ ਕਹਿੰਦੇ ਫਰੀਦਕੋਟ ਦੇ ਵਿੱਚ ਹੀ ਤਾਂ ਪੰਜਾਬ ਵਿੱਚ ਇੱਕ ਅੱਧਾ ਹੋਰ ਜ਼ਿਲ੍ਹਾ ਹੈਗਾ, ਉਹਦੇ ਵਿੱਚ ਵੀ।
ਨਹੀਂ ਜੀ, ਪੰਜਾਬ, ਸਾਰੇ ਪੰਜਾਬ ਦੇ ਵਿੱਚ dengue drive Friday is dry day ਚੱਲਦਾ ਹੈ ਔਰ ਉਸ ਦੇ ਦੌਰਾਨ ਸਾਰੀਆਂ ਜੋ ਸਿਹਤ ਮਹਿਕਮੇ ਦੀਆਂ ਅਵੇਅਰਨੈਸ ਐਕਟੀਵਿਟੀਜ਼ ਹੁੰਦੀਆਂ, ਉਹ ਕਰਵਾਈਆਂ ਜਾਂਦੀਆਂ। ਇਹ ਹੈ ਵੀ ਕਈ ਥਾਵਾਂ ਤੇ ਹਰ ਸਿਵਲ ਸਰਜਨ ਦਾ ਜਾਂ ਐਡਮਿਨਿਸਟ੍ਰੇਸ਼ਨ ਦਾ ਆਪਣਾ ਨਜ਼ਰੀਆ ਹੁੰਦਾ ਕੰਮ ਕਰਨ ਦਾ, ਤਾਂ ਅਵੇਅਰਨੈਸ ਐਕਟੀਵਿਟੀ ਇਹਨਾਂ ਦੀ ਰੂਟੀਨ ਐਕਟੀਵਿਟੀ ਦਾ ਹਿੱਸਾ ਹੈ।